ਸਤਿ ਸ਼੍ਰੀ ਅਕਾਲ ਜੀ। ਲੋ ਜੀ, ਕੈਨੇਡਾ ਲੈ ਕੇ ਆ ਗਿਆ ਵੀਜ਼ੇ ਦੀ ਬਾਰਿਸ਼। ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਨੇ ਵੀਜ਼ੇ ਦੀ ਝੜੀ ਲਗਾ ਦੇਣੀ ਹੈ। ਕੈਨੇਡਾ ਡੇ ਦੇ ਬਿਹਾਫ ਦੇ ਉੱਤੇ, ਗਰਮੀਆਂ ਦੀ ਛੁੱਟੀ ਦੇ ਬਿਹਾਫ ਦੇ ਲੋਟਸ ਆਫ ਵੀਜ਼ਾ the approvals ਆਣੀ ਹੈ। ਪਾਸਪੋਰਟ ਚੁੱਕੋ ਤਾਂ ਹੋ ਜਾਓ ਤਿਆਰ। ਤੁਸੀਂ ਡਾਇਰੈਕਟ ਸਾਨੂੰ ਸੰਪਰਕ ਕਰੋ, ਸਟਾਰ ਵਰਲਡ ਆਫਿਸ ਦੇ ਵਿੱਚ ਵਿਜ਼ਿਟ ਕਰੋ। ਤੁਸੀਂ 1 ਰੁਪਈਆ ਵੀ ਪਹਿਲਾਂ ਨਹੀਂ ਦੇਣਾ, ਸਾਰੀ ਪੇਮੈਂਟ ਦੇਣੀ ਹੈ ਵੀਜ਼ਾ ਆਉਣ ਤੋਂ ਬਾਅਦ। ਚਾਹੇ ਤੁਹਾਡੀ ਏਜ 19 ਸਾਲ ਹੈ, 21 ਸਾਲ ਹੈ, 22 ਸਾਲ ਹੈ, ਘੱਟ ਤੋਂ ਘੱਟ ਏਜ ਵਾਲਿਆਂ ਦੇ ਵੀ ਅਸੀਂ ਵੀਜ਼ਾ ਲਵਾ ਕੇ ਦਿੱਤੇ ਨੇ, ਕਪਲ ਦੇ ਵੀ ਵੀਜ਼ਾ ਲਵਾ ਕੇ ਦਿੱਤੇ ਨੇ ਤੇ ਰਿਫਿਊਜ਼ਲ ਦਾ ਵੀ ਰਿਜ਼ਲਟ ਕਢਾ ਕੇ ਦਿੱਤਾ, ਚਾਹੇ ਇੱਕ ਵਾਰੀ ਰਿਫਿਊਜ਼ਲ ਹੋਵੇ, ਚਾਹੇ ਚਾਰ ਵਾਰੀ ਰਿਫਿਊਜ਼ਲ ਹੋਵੇ, ਸਾਰੀ ਪੇਮੈਂਟ ਲਵਾਂਗੇ ਵੀਜ਼ਾ ਆਉਣ ਤੋਂ ਬਾਅਦ। 1 ਰੁਪਈਆ ਵੀ ਤੁਸੀਂ ਸਾਨੂੰ ਪਹਿਲਾਂ ਨਹੀਂ ਦੇਣਾ। ਸਟਾਰ ਵਰਲਡ ਦੀ tagline, all payment after visa. Last ਸਾਡੀ ਤੁਸੀਂ ਵੀਡੀਓਜ਼ ਵੀ ਚੈੱਕ ਕਰ ਸਕਦੇ ਹੋ, all payment after visa. Lots of visas ਆਉਣ ਵਾਲੇ ਨੇ, ਫਟਾਫਟ ਤਿਆਰ ਹੋ ਜਾਓ, ਕੈਨੇਡਾ ਮਲਟੀਪਲ ਵੀਜ਼ਾ ਲਗਵਾ ਕੇ ਪਾਸਪੋਰਟ ਤੇ ਰੱਖ ਲਓ। ਤੇ ਇਸ ਲਈ ਤੁਹਾਨੂੰ ਨੀਚੇ ਦਿੱਤੇ ਹੋਏ ਨੰਬਰ ਤੇ ਕਾਲ ਕਰਨਾ ਪਏਗਾ ਜਾਂ ਡਾਇਰੈਕਟ ਆ ਕੇ ਸਾਨੂੰ ਸੰਪਰਕ ਵੀ ਕਰ ਸਕਦੇ ਹੋ। Thank you so much.